ਸ਼ਿਵਾਲਿਕ ਦੀਆਂ ਪਹਾੜੀਆਂ ਦੀ ਤਸਵੀਰ ਜਦੋਂ ਤੁਹਾਡੇ ਜ਼ਿਹਨ ਦੇ ਵਿੱਚ ਆਉਂਦੀ ਹੈ ਤਾਂ ਜ਼ਾਹਿਰ ਤੌਰ ਤੇ ਤੁਹਾਡੀ ਰੂਹ ਤੱਕ ਮਹਿਕ ਜਾਏਗੀ। ਲੇਕਿਨ ਇਹਨਾਂ ਹੀ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਜਦੋਂ ਤੁਹਾਨੂੰ ਪਤਾ ਲੱਗੇ ਕਿ ਇੱਕ ਪਿੰਡ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਿਹਾ, ਤਾਂ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਮੈਂ ਗੱਲ ਕਰ ਰਿਹਾ ਮਸੌਲ ਪਿੰਡ ਦੀ। ਮਸੌਲ ਪਿੰਡ ਜਿਹੜਾ ਕਿ ਮੁਹਾਲੀ 'ਚ ਪੈਂਦਾ, ਪੰਜਾਬ ਦਾ ਆਖਰੀ ਪਿੰਡ ਹੈ ਤੇ ਮੁੱਖ ਮੰਤਰੀ ਦੀ ਰਿਹਾਇਸ਼ ਤੋਂ ਮਹਿਜ਼ ਦਸ ਕਿਲੋਮੀਟਰ ਦੀ ਦੂਰੀ ਤੇ ਹੈ। ਮੁੱਖ ਮੰਤਰੀ ਦੀ ਚੰਡੀਗੜ੍ਹ ਰਿਹਾਇਸ਼ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਜਦੋਂ ਪਿੰਡ ਹੋਵੇ ਤਾਂ ਉਸ ਪਿੰਡ ਦੇ ਵਿੱਚ ਕੋਈ ਸੁਵਿਧਾ ਹੀ ਨਾ ਹੋਵੇ ਤਾਂ ਸਵਾਲ ਹੋਰ ਵੀ ਵੱਡੇ ਹੋ ਜਾਂਦੇ ਨੇ। ਮਸੌਲ ਪਿੰਡ ਦੇ ਵਿੱਚ ਨਾ ਤਾਂ ਮੁੱਢਲੀਆਂ ਸੇਵਾਵਾਂ ਦੇ ਵਿੱਚ ਸਿਹਤ ਸੇਵਾਵਾਂ ਨੇ, ਨਾ ਸਕੂਲ ਹੈਗਾ ਪੰਜਵੀਂ ਤੋਂ ਬਾਅਦ, ਤੇ ਨਾ ਹੀ ਮੋਬਾਈਲ ਟਾਵਰ, ਨਾ ਬਿਜਲੀ, ਨਾ ਪਾਣੀ। ਕਿਸੇ ਵੀ ਤਰੀਕੇ ਦੀ ਜਦੋਂ ਸੁਵਿਧਾ ਨਾ ਹੋਵੇ ਤਾਂ ਪਿੰਡ ਦੇ ਲੋਕ ਜ਼ਾਹਿਰ ਤੌਰ ਤੇ ਨਰਕ ਭਰੀ ਜ਼ਿੰਦਗੀ ਹੀ ਬਤੀਤ ਕਰਦੇ ਹੋਣਗੇ। ਨਾ ਰੁਜ਼ਗਾਰ ਦੇ ਕੋਈ ਮੌਕੇ, ਰੁਜ਼ਗਾਰ ਲਈ ਨਾਲ ਦੇ ਪਿੰਡਾਂ ਦੇ ਵਿੱਚ, ਹਰਿਆਣੇ ਦੇ ਵਿੱਚ ਦਿਹਾੜੀਆਂ ਤੇ ਲੋਕਾਂ ਨੂੰ ਜਾਣਾ ਪੈਂਦਾ। ਅਗਰ ਬੱਚੇ ਵੀ ਪੜ੍ਹਾਉਣੇ ਨੇ ਪੰਜਵੀਂ ਕਲਾਸ ਤੋਂ ਬਾਅਦ ਤਾਂ ਉਹ ਵੀ ਹਰਿਆਣੇ 'ਚ ਭੇਜਣੇ ਪੈਂਦੇ ਨੇ। ਇਹਨਾਂ ਹਾਲਾਤਾਂ ਨੂੰ ਦੇਖਣ ਲਈ ਤੁਸੀਂ ਦੇਖੋ ਇਹ ਰਿਪੋਰਟ।
ਔਖੇ ਕਿੰਨੇ ਕੁ ਹੁੰਦੇ ਆ?
ਔਖੇ ਤਾਂ ਬਹੁਤ ਆ ਜੀ, ਔਖਾ ਕਿ ਨਾ ਤੁਸੀਂ ਉਹ ਕਰੋ, ਔਖੇ ਤਾਂ ਬਹੁਤ ਆ।
ਹੂੰ। ਹੂੰ।
ਦਿੱਕਤ ਇੱਕ ਤਾਂ ਇਹੀ ਹੈ, ਸੜਕ ਬਣ ਜਾ।
ਹੂੰ।
ਇਹ ਦੇਖ ਲੈ, ਤੁਸੀਂ ਦੇਖ ਕੇ ਆਏ, ਜੇ ਕਿਸੇ ਨੇ ਮਕਾਨ ਇੰਟ ਕੋਈ ਨਹੀਂ ਆ ਰਹੀ।
ਹੂੰ। ਅੱਛਾ।
ਕਿਉਂ ਗੱਡੀਆਂ ਵਾਲੇ ਆਉਂਦੇ ਨਹੀਂ।
ਅੱਛਾ।
ਵੱਧ ਤੋਂ ਵੱਧ ਬੱਚਿਆਂ ਦੀ ਭਵਿੱਖ ਦੇਖ ਲੈਣਾ, ਜਿਹੜੇ ਪੁਰਾਣੇ ਬਜ਼ੁਰਗ ਸੀ ਉਹਨਾਂ ਦੀ ਤਾਂ ਲੰਘ ਗਈ ਜਿੱਦਾਂ ਵੀ ਐ ਸੀ, ਨਵੀਂ ਪੀੜ੍ਹੀ ਬਾਰੇ ਸੋਚ ਲੈਣ। ਹੁਣ ਬੱਚੇ ਨਾਡੇ ਪੜ੍ਹਨ ਜਾਂਦੇ ਆ, ਇੱਥੋਂ ਦਸ ਗਿਆਰਾਂ ਕਿਲੋਮੀਟਰ ਹੈ। ਬੜੀ ਸਮੱਸਿਆ ਕੁੜੀਆਂ ਨੂੰ ਇਕੱਲੇ ਜਾਣਾ ਇਕੱਲੇ ਆਉਣਾ, ਜੰਗਲ ਦਾ ਰਸਤਾ ਹੈ, ਨਾ ਤਾਂ ਕੋਈ ਐਂਬੂਲੈਂਸ ਦੀ ਸੁਵਿਧਾ ਹੈ, ਬੱਸ ਤਾਂ ਹੈ ਹੀ ਨਹੀਂ। ਬੜੀ ਪ੍ਰੋਬਲਮ ਹੈ ਬੱਚਿਆਂ ਕੀ, ਜ਼ਿਆਦਾ ਪ੍ਰੋਬਲਮ ਹੈ, ਸਿੱਖਿਆ ਬਾਰੇ ਤਾਂ ਜਮੀ ਵਿਛੜਿਆ ਹੋਇਆ।
ਮੇਰੇ ਪਿੱਛੇ ਜੋ ਪਹਾੜੀਆਂ ਤੁਸੀਂ ਦੇਖ ਰਹੇ ਹੋ, ਇਹ ਪਹਾੜੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਨੇ। ਸ਼ਿਵਾਲਿਕ ਦੀਆਂ ਪਹਾੜੀਆਂ ਜਿੱਥੇ ਜਾ ਕੇ ਤੁਹਾਨੂੰ ਬਹੁਤ ਸਕੂਨ ਆਉਂਦਾ। ਜਦੋਂ ਅਕਸਰ ਤੁਸੀਂ ਡਾਕਟਰ ਕੋਲੇ ਜਾਂਦੇ ਆ ਸ਼ਹਿਰਾਂ ਦੇ ਵਿੱਚ ਰਹਿ ਕੇ, ਤਾਂ ਡਾਕਟਰ ਕਹਿੰਦਾ ਕਿ ਥੋੜ੍ਹਾ ਹਵਾ ਪਾਣੀ ਬਦਲੋ, ਪਹਾੜਾਂ ਦੇ ਵਿੱਚ ਜਾਓ ਅਤੇ ਉੱਥੇ ਫਰੈਸ਼ ਏਅਰ ਲੈ ਕੇ ਆਓ, ਥੋੜ੍ਹੇ ਠੀਕ ਹੋ ਜਾਓਗੇ। ਤਾਂ ਇਹ ਉਹੀ ਪਹਾੜੀਆਂ ਨੇ ਜਿਨ੍ਹਾਂ ਪਹਾੜੀਆਂ ਦੇ ਵਿੱਚ ਆ ਕੇ ਸ਼ੁੱਧ ਆਕਸੀਜਨ ਮਿਲਦੀ ਹੈ, ਸ਼ੁੱਧ ਸਾਰਾ ਇਨਵਾਇਰਮੈਂਟ ਮਿਲਦਾ। ਲੇਕਿਨ ਇਹਨਾਂ ਪਹਾੜੀਆਂ ਦੇ ਵਿੱਚ ਹੀ ਤੁਹਾਨੂੰ ਨਰਕ ਭਰੀ ਜ਼ਿੰਦਗੀ ਵੀ ਦਿਖਾਵਾਂਗੇ। ਨਰਕ ਭਰੀ ਜ਼ਿੰਦਗੀ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਸ ਸਮੇਂ ਮੈਂ ਪੰਜਾਬ ਦੇ ਮਸੌਲ ਪਿੰਡ ਦੇ ਵਿੱਚ ਖੜ੍ਹਾ। ਮਸੌਲ ਪਿੰਡ ਜਿਹੜਾ ਕਿ ਮੁਹਾਲੀ ਦਾ ਆਖਰੀ ਪਿੰਡ ਹੈ, ਨਾਲ ਇਹਦੇ ਹਰਿਆਣਾ ਲੱਗਦਾ।
ਤਾਂ ਇਸ ਪਿੰਡ ਦੇ ਵਿੱਚ ਲੋਕ ਨਰਕ ਭਰੀ ਜ਼ਿੰਦਗੀ ਬਿਤਾ ਰਹੇ ਨੇ। ਪਿੰਡ ਦੇ ਵਿੱਚ ਨਾ ਸਕੂਲ ਹੈ, ਨਾ ਪਿੰਡ ਦੇ ਵਿੱਚ ਡਿਸਪੈਂਸਰੀ ਹੈ, ਨਾ ਪਿੰਡ ਦੇ ਵਿੱਚ ਇੰਟਰਨੈਟ ਟਾਵਰ ਹੈਗੇ ਨੇ, ਮੋਬਾਈਲ ਚੱਲਦਾ, ਨਾ ਹੀ ਕਿਸੇ ਤਰੀਕੇ ਦੀ ਹੋਰ ਸੁਵਿਧਾ ਹੈਗੀ ਹੈ। ਜਿਹੜੀਆਂ ਬੇਸਿਕ ਬਿਜਲੀ ਪਾਣੀ ਦੀਆਂ ਜ਼ਰੂਰਤਾਂ ਹੁੰਦੀਆਂ ਨੇ, ਉਹ ਵੀ ਇੱਥੇ ਨਹੀਂ ਹੈਗੀ। ਪਿੰਡ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਇੱਕ ਪਾਸੇ ਤੁਸੀਂ ਸ਼ਿਵਾਲਿਕ ਦੀਆਂ ਪਹਾੜੀਆਂ ਦੇਖੀਆਂ ਤੇ ਦੂਸਰੇ ਪਾਸੇ ਵੀਰਾਨ ਘਰ ਤੇ ਵੀਰਾਨ ਗਲੀਆਂ ਦੇਖਣ ਦੇਖੋਗੇ ਤੁਸੀਂ। ਤਾਂ ਇਹ ਜਿਹੜਾ ਪਿੰਡ ਹੈਗਾ, ਪਿੰਡ ਦੀ ਕੋਈ ਬਹੁਤੀ ਆਬਾਦੀ ਨਹੀਂ ਆ। ਪਿੰਡ ਦੇ ਵਿੱਚ ਹੁਣ ਮਹਿਜ਼ ਸੱਠ ਸੱਤਰ ਕੋਈ ਘਰ ਰਹਿ ਗਏ ਸੀਗੇ, ਉਹਨਾਂ ਦੇ ਵਿੱਚੋਂ ਵੀ ਜ਼ਿਆਦਾਤਰ ਘਰ ਜਿਹੜੇ ਆ ਉਹ ਖਾਲੀ ਕਰਕੇ ਚਲੇ ਗਏ ਨੇ ਲੋਕ, ਕਿਉਂਕਿ ਇਸ ਪਿੰਡ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਵੀ ਸੁਵਿਧਾ ਨਹੀਂ ਹੈ। ਨੌਜਵਾਨ ਤਾਂ ਇਸ ਪਿੰਡ ਦੇ ਵਿੱਚ ਰਹਿਣਾ ਪਸੰਦ ਹੀ ਨਹੀਂ ਕਰਦੇ। ਜੋ ਥੋੜ੍ਹੇ ਬਹੁਤੇ ਲੋਕ ਬਚੇ ਨੇ, ਉਹ ਬਜ਼ੁਰਗ ਨੇ, ਜਿਹੜੇ ਆਪਣੇ ਜਿਹੜੇ ਪੁਰਾਣੇ ਘਰਾਂ ਨੂੰ ਛੱਡ ਕੇ ਜਾਣ ਲਈ ਤਿਆਰ ਨਹੀਂ ਹੈਗੇ। ਅੱਗੇ ਵੀ ਕੁਝ ਘਰ ਤੁਹਾਨੂੰ ਦਿਖਾਉਣੇ ਆ, ਜਿਹੜੇ ਘਰ ਅੱਜ ਵੀਰਾਨ ਪਏ ਨੇ। ਇਹਨਾਂ ਘਰਾਂ ਦੇ ਵਿੱਚ ਕਦੇ ਬਹੁਤ ਰੌਣਕ ਹੁੰਦੀ ਸੀਗੀ, ਲੇਕਿਨ ਅੱਜ ਇਹ ਸਾਰੇ ਘਰ ਵੀਰਾਨ ਨੇ। ਇਹ ਮਸੌਲ ਪਿੰਡ ਹੈ, ਜਿਹੜਾ ਕਿ ਚੰਡੀਗੜ੍ਹ ਤੋਂ ਮਹਿਜ਼ ਦਸ ਕਿਲੋਮੀਟਰ ਦੀ ਦੂਰੀ ਤੇ ਹੈ, ਬਹੁਤ ਨੇੜੇ ਪੈਂਦਾ ਚੰਡੀਗੜ੍ਹ ਸ਼ਹਿਰ ਦੇ। ਚੰਡੀਗੜ੍ਹ ਸ਼ਹਿਰ ਜਿਹੜਾ ਕਿ ਸਮਾਰਟ ਸਿਟੀ ਹੈ, ਸਮਾਰਟ ਸਿਟੀ ਦੇ ਇੰਨੇ ਨਜ਼ਦੀਕ ਹੋਇਆ ਹੁੰਦਾ ਕੋਈ ਪਿੰਡ, ਤਾਂ ਉਸ ਪਿੰਡ ਦਾ ਇਹ ਹਾਲ ਹੋਵੇ ਤਾਂ ਤੁਸੀਂ ਕਿਵੇਂ ਬਰਦਾਸ਼ਤ ਕਰਦੇ ਹੋ? ਜਿੱਥੇ ਕਿ ਲੈਂਡ ਮਾਫੀਆ ਬੜਾ ਸਰਗਰਮ ਹੋਵੇ ਤੇ ਉਸ ਸ਼ਹਿਰ ਦੇ ਨਾਲ ਇਸ ਤਰੀਕੇ ਦੇ ਹਾਲ ਹੋਣ, ਤਾਂ ਉਹਦੇ ਤੋਂ ਸਹਿਜੇ ਤੁਸੀਂ ਅੰਦਾਜ਼ਾ ਅੰਦਾਜ਼ਾ ਲਗਾ ਸਕਦੇ ਹੋ ਕਿ ਮੈਂ ਕਿਉਂ ਕਹਿ ਰਿਹਾ ਸੀ ਕਿ ਨਰਕ ਭਰੀ ਜ਼ਿੰਦਗੀ ਇੱਥੇ ਜਿਹੜੇ ਲੋਕ ਰਹਿ ਰਹੇ ਨੇ ਉਹ ਬਿਤਾ ਰਹੇ ਨੇ। ਲੋਕਾਂ ਕੋਲੇ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਹੈ। ਇਹਨਾਂ ਘਰਾਂ ਦੇ ਵਿੱਚ ਕਦੇ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਬਹੁਤ ਰੌਣਕਾਂ ਸੀਗੀਆਂ, ਬਿਜਲੀ ਦੇ ਮੀਟਰ ਵੀ ਸੀਗੇ, ਪਾਣੀ ਦੇ ਕਨੈਕਸ਼ਨ ਵੀ ਸੀਗੇ, ਲੇਕਿਨ ਪਾਣੀ ਜਿਹੜਾ ਕਨੈਕਸ਼ਨ ਦੇ ਵਿੱਚ ਨਹੀਂ ਆਉਂਦਾ ਸੀਗਾ। ਬਿਜਲੀ ਦੇ ਮੀਟਰ ਲੱਗੇ ਹੋਏ ਸੀ, ਲੇਕਿਨ ਬਿਜਲੀ ਨਹੀਂ ਆਉਂਦੀ ਸੀਗੀ। ਲੋਕ ਦੇਖੋ ਘਰਾਂ ਨੂੰ ਛੱਡ ਕੇ ਇੱਥੋਂ ਛੱਡ ਕੇ ਜਾ ਚੁੱਕੇ ਨੇ। ਇੱਥੇ ਮਤਲਬ ਕਰੀਬ ਕਰੀਬ ਤਿੰਨ ਸਾਢੇ ਤਿੰਨ ਸੌ ਦੀ ਆਬਾਦੀ ਸੀਗੀ ਪਿੰਡ ਦੀ, ਲੇਕਿਨ ਅੱਜ ਕੱਲ੍ਹ ਤੁਹਾਨੂੰ ਟਾਵਾਂ ਟਾਵਾਂ ਕੋਈ ਘਰ ਦਿਖੇਗਾ ਤੇ ਉਸ ਘਰ ਦੇ ਵਿੱਚ ਪਿਆ ਕੋਈ ਬਜ਼ੁਰਗ ਵੀ ਦਿਖ ਜਾਏਗਾ। ਇਹ ਦੇਖੋ, ਇਹ ਮੈਂ ਜੋ ਦੱਸ ਰਿਹਾ ਸੀ, ਇਹ ਬਜ਼ੁਰਗ ਪਏ ਨੇ। ਮੈਂ ਸ਼ੁਰੂ ਦੇ ਵਿੱਚ ਹੀ ਇਹ ਗੱਲਬਾਤ ਕੀਤੀ ਸੀ, ਜ਼ਿਕਰ ਕੀਤਾ ਸੀ ਕਿ ਨੌਜਵਾਨ ਰਹਿ ਕੇ ਖੁਸ਼ ਨਹੀਂ ਹੈਗੇ, ਕਿਉਂਕਿ ਇੰਟਰਨੈਟ ਦੀ ਕੋਈ ਸੁਵਿਧਾ ਨਹੀਂ, ਮੋਬਾਈਲ ਤਾਂ ਇੱਥੇ ਯੂਜ਼ ਹੁੰਦਾ ਹੀ ਨਹੀਂ ਹੈ। ਨਾ ਤੁਸੀਂ ਇੰਟਰਨੈਟ ਚਲਾ ਸਕਦੇ ਹੋ, ਨਾ ਮੋਬਾਈਲ ਹੀ ਚਲਾ ਸਕਦੇ ਹੋ, ਕੋਈ ਟਾਵਰ ਨਹੀਂ, ਕਿਸੇ ਤਰੀਕੇ ਦੀ ਕੋਈ ਸੁਵਿਧਾ ਇੱਥੇ ਇਸ ਪਿੰਡ ਦੇ ਵਿੱਚ ਨਹੀਂ ਹੈਗੀ, ਜਿਹਦੇ ਕਰਕੇ ਲੋਕ ਲਗਾਤਾਰ ਪਲਾਇਨ ਇਸ ਪਿੰਡ ਦੇ ਵਿੱਚੋਂ ਕਰਦੇ ਜਾ ਰਹੇ ਨੇ। ਤਾਂ ਗਲੀਆਂ ਸੁੰਨੀਆਂ ਹੋ ਗਈਆਂ ਨੇ। ਤੁਸੀਂ ਜ਼ਾਹਿਰ ਤੌਰ ਤੇ ਦੇਖ ਹੀ ਲਿਆ ਹੋਏਗਾ, ਅੰਦਾਜ਼ਾ ਲਗਾਈ ਲਗਾ ਲਿਆ ਲਗਾਇਆ ਹੋਏਗਾ ਇਸ ਪਿੰਡ ਦੇ ਹਾਲ ਦਾ।
ਤੇ ਇਹਨਾਂ ਨਾਲ ਗੱਲ ਵੀ ਗੱਲਬਾਤ ਵੀ ਕਰਦੇ, ਨੌਜਵਾਨ ਹੈਗੇ ਨੇ ਇੱਕ ਸਾਨੂੰ ਮਿਲ ਗਏ ਨੇ। ਤੁਹਾਡਾ ਨਾਮ ਕੀ ਹੈ ਜੀ?
ਲਾਡੀ ਹੈ ਜੀ।
ਅਹ ਪਿੰਡ ਦੀ ਆਬਾਦੀ ਕਿੰਨੀ ਕੁ ਹੈਗੀ ਹੈ ਇੱਥੇ?
ਬਾਹਠ ਘਰ ਆ ਜੀ।
ਬਾਹਠ ਘਰ ਹੀ ਰਹਿ ਗਏ ਹੁਣ।
ਹਾਂਜੀ।
ਜ਼ਿਆਦਾਤਰ ਘਰ ਸੁੰਨੇ ਕਿਉਂ ਪਏ ਆ, ਖਾਲੀ ਕਿਉਂ ਪਏ ਆ?
ਇਹ ਆਪਣੇ ਇਹਨਾਂ ਨੂੰ ਸਹੂਲਤਾਂ ਨਹੀਂ ਸੀਗੀਆਂ ਉਦੋਂ, ਹਰਿ ਹਰਿਆਣੇ ਚੱਲ ਗਏ ਸੀਗੇ।
ਮੈਂ ਹੂੰ ਅੱਛਾ, ਹਰਿਆਣੇ 'ਚ ਚਲੇ, ਪੰਜਾਬ ਛੱਡ ਕੇ ਹਰਿਆਣਾ ਚਲੇ।
ਹਾਂਜੀ। ਹਾਂਜੀ।
ਹਰਿਆਣੇ ਦੇ ਕਿਹੜੇ ਪਿੰਡ ਨਾਲ ਜਿੱਥੇ ਚਲੇ ਗਏ?
ਕੀਰਤਪੁਰ ਹੈ ਜੀ, ਪੰਜੌਰ ਹੋ ਗਿਆ ਜਿਵੇਂ, ਅਤੇ ਆਪਣਾ ਕੋਨਾ।
ਹਾਂ, ਅੱਛਾ। ਕੰਮ ਤਾਂ ਹੈਗਾ ਇੱਥੇ ਕੋਈ ਕੰਮ ਪਿੰਡ ਦੇ ਵਿੱਚ?
ਕੰਮ ਕੁੰਮ ਕਿੱਥੇ ਜੀ ਇੱਥੇ।
ਕੋਈ ਕੰਮ ਨਹੀਂ। ਮੈਂ ਤਾਂ ਨੌ- ਨੌਜਵਾਨ ਇੱਥੇ ਬਹੁਤ ਘੱਟ ਦੇਖਿਆ, ਤੁਸੀਂ ਪਹਿਲੇ ਨੌਜਵਾਨ ਮੈਨੂੰ ਦੇਖੇ ਹੋ, ਮਾਫ ਕਰਨਾ, ਜਿਹੜੇ ਇੱਥੇ ਬੈਠੇ ਹੋ, ਰਹਿ ਰਹੇ ਹੋ। ਨੌਜਵਾਨ ਕੋਈ ਰਹਿੰਦਾ ਕਿ ਘੱਟ ਹੀ ਸਾਰੇ ਚਲੇ ਗਏ?
ਨਾ, ਆਪਣੇ ਆਪਣੇ ਦਿਹਾੜੀ 'ਤੇ ਲੱਗੇ ਹੋਏ, ਨੌਕਰੀ ਕੋਈ ਹੈਗੀ ਨਹੀਂ ਜੀ,
ਕੱਚੀ ਦਿਹਾੜੀ ਹੈ।
ਅੱਛਾ, ਕੱਚੀ ਦਿਹਾੜੀ ਹੈ।
ਕੱਚੀ ਦਿਹਾੜੀ ਆ।
ਲੱਗ ਜੇ ਉਹ ਵੀ ਨਹੀਂ ਲੱਗ ਜੇ।
ਹਾਂਜੀ, ਜੇ ਮਿਲ ਗਈ ਤਾਂ ਕਰ ਲੈਂਦੇ ਹਾਂ, ਨਹੀਂ ਵਿਹਲੇ।
ਮੋਬਾਈਲ ਤੋਂ ਬਿਨਾਂ ਗੁਜ਼ਾਰਾ ਹੋ ਜਾਂਦਾ ਅੱਜ ਕੱਲ੍ਹ? ਤਾਂ ਸਕਰੋਲ ਕੀਤੇ ਬਿਨਾਂ ਗੁਜ਼ਾਰਾ ਹੀ ਨਹੀਂ।
ਮੋਬਾਇਲ ਤਾਂ ਦੇਖੋ ਜੀ, ਇੱਥੇ ਤਾਂ ਨੈਟਵਰਕ ਨਹੀਂ ਹੈਗੇ।
ਹੂੰ।
ਮੋਬਾਇਲ ਵੀ ਤਾਂ ਹੀ ਹੋਣਗੇ ਜੇ ਨੈਟਵਰਕ ਹੋਊਗੇ।
ਤੁਸੀਂ ਇੱਥੋਂ ਹੀ ਹੋ ਪਿੰਡ ਤੋਂ?
ਨਹੀਂ, ਮੈਂ ਫੋਰੈਸਟ ਤੋਂ ਹਾਂ, ਮੇਰਾ ਪਿੰਡ ਤੇ ਨਾਡਾ ਹੈ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਇੱਥੇ ਘਰ ਖਾਲੀ ਪਏ ਆ, ਵਿਰਾਨ ਗਲੀਆਂ।
ਇੱਥੋਂ ਛੱਡ ਕੇ ਨਾ ਕਈ ਬੰਦੇ ਉੱਪਰ ਹਰਿਆਣੇ 'ਚ ਨੀਚੇ ਨਾਇਆ ਗਾਉਂ ਚਲ ਗਏ ਜੀ।
ਅੱਛਾ।
ਉਰੇ ਤਾਂ ਬੜੀ ਸਮੱਸਿਆ, ਬਰਸਾਤ ਦੇ ਦਿਨਾਂ 'ਚ ਤਾਂ ਬੜੀ ਦਿੱਕਤ ਹੈ।
ਹੂੰ ਹੂੰ ਹੂੰ
ਮੇਨ ਪ੍ਰੋਬਲਮ ਉਰੇ ਪੜ੍ਹਨ ਵਾਲੇ ਬੱਚਿਆਂ ਦੀ, ਉਹ ਤੁਰ ਕੇ ਅੱਠ ਦਸ ਕਿਲੋਮੀਟਰ ਜਾਂਦੇ ਆ, ਤੁਰ ਕੇ ਆਉਂਦੇ ਆ।
ਹੂੰ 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 ਹੂੰ
ਬੜੀ ਸਮੱਸਿਆ ਨਾ ਤਾਂ ਉਰੇ ਨੈਟਵਰਕ ਦੀ ਬੜੀ ਤਕੜੀ ਪ੍ਰੋਬਲਮ ਹੈ।
ਹੂੰ ਹੂੰ
ਕੋਈ ਪ੍ਰੋਬਲਮ ਜਾਂ ਐਮਰਜੈਂਸੀ ਕੋਈ ਬਿਮਾਰ ਹੋ ਜੇ, ਡਿਲੀਵਰੀ ਕੇਸ ਬੜੇ ਖਰਾਬ ਹੁੰਦੇ ਉਰੇ, ਬੜੀ ਪ੍ਰੋਬਲਮ ਹੈ।
ਅੱਛਾ ਅੱਛਾ।
ਸਰਕਾਰ ਬਿਲਕੁਲ ਨਹੀਂ ਉਰੇ ਸੁਣਦੀ। ਇਹ ਪੰਜਾਬ ਦਾ ਲਾਸਟ ਪਿੰਡ ਹੈ, ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ, ਔਰ ਸੀ ਐਮ ਹਾਊਸ ਤੋਂ ਦੇਖ ਲਓ ਕਿੰਨੀ ਕੁ ਦੂਰ ਹੈ।
ਹੂੰ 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 ਅੱਛਾ।
ਉਰੇ ਬੜੀ ਪ੍ਰੋਬਲਮ ਹੈ, ਕੋਈ ਨਹੀਂ ਸੁਣਦਾ ਉਰੇ,
ਮੇਰੇ ਖਿਆਲ ਤਾਂ ਦਸ ਕਿਲੋਮੀਟਰ ਵੀ ਪੂਰਾ ਨਹੀਂ ਹੋਣਾ ਮੈਂ।
ਪੂਰਾ ਨਹੀਂ ਹੈ ਜੀ।
ਹਾਂ।
ਪਰ ਉਰੇ ਕੋਈ ਨਹੀਂ ਆਣ ਕੇ, ਵੋਟਾਂ ਵੇਲੇ ਹੀ ਆਉਂਦੇ ਆ ਜਿਹੜਾ ਵੀ ਕੋਈ ਆਉਂਦਾ।
ਹੂੰ।
ਇਹਨਾਂ ਦਿਨਾਂ 'ਚ ਤਾਂ ਬੜੀ ਪ੍ਰੋਬਲਮ ਹੈ, ਜੋ ਕੋਈ ਬਜ਼ੁਰਗ ਬਿਮਾਰ ਬਮੂਰ ਵੀ ਹੋ ਜਾਏ, ਉਹਨੂੰ ਦਵਾਈ ਲੈਣ ਵੀ ਨਾ ਮਗਰੋਂ ਇੱਧਰ ਹਰਿਆਣੇ 'ਚ ਜਾਣਾ ਪੈਂਦਾ ਹੈ।
ਨਵਾਂ ਗਰਾਉਂ ਵੀ ਇੱਥੋਂ ਅੱਠ ਅੱਠ ਕਿਲੋਮੀਟਰ ਤਾਂ ਹੈ ਹੀ ਹੈ, ਨੌ ਕਿਲੋਮੀਟਰ ਹੈ।
ਹਾਂ, ਨੌ ਕਿਲੋਮੀਟਰ ਹੈ ਜੀ। ਹਾਂਜੀ ਹਾਂਜੀ।
ਤਾਂ ਇੰਨੀ ਦੂਰ ਤਾਂ ਜੇ ਕੋਈ ਬਹੁਤ ਕ੍ਰਿਟੀਕਲ ਹੋਵੇ ਜਾਂ ਕੋਈ ਐਮਰਜੈਂਸੀ ਹੋਵੇ, ਫਿਰ ਤਾਂ ਮੇਰੇ ਖਿਆਲ 'ਚ ਨਹੀਂ ਪਹੁੰਚਦਾ ਹੋਣਾ।
ਬਿਲਕੁਲ ਜੀ, ਬਿਲਕੁਲ ਨਹੀਂ ਜੀ, ਬਿਲਕੁਲ ਕੋਈ ਸੁਵਿਧਾ ਨਹੀਂ ਹੈ ਜੀ ਉਰੇ।
ਨਹੀਂ ਪਹੁੰਚਦਾ। ਹੂੰ।
ਨਾ ਤਾਂ ਉਰੇ ਕੋਈ ਪ੍ਰੋਪਰ ਦਿਹਾੜੀ ਹੈ ਜੀ, ਕੱਚੀ ਦਿਹਾੜੀ ਹੈ।
ਕੱਚੀ ਦਿਹਾੜੀ ਦਾ ਮਤਲਬ?
ਉਹ ਵੀ ਲੱਗ ਜੇ ਲੱਗ ਜੇ, ਨਹੀਂ ਜਿੱਦਾਂ ਬਰਸਾਤ ਦੇ ਦਿਨ 'ਚ ਦੋ ਦੋ ਤਿੰਨ ਦਿਨ ਮੀਂਹ ਨਹੀਂ ਹਟਦਾ, ਨਦੀ ਚੜ੍ਹ ਜਾਂਦੀ ਹੈ ਜੀ, ਮੁੜ ਕੇ ਘਰੇ ਹੀ ਰਹਿੰਦੇ ਆ।
ਹੂੰ। ਕੱਚੀ ਦਿਹਾੜੀ ਦਾ ਮਤਲਬ ਕੀ ਕਹਿਣਾ?
ਬਾਕੀ ਤੇ ਲੱਗ ਜੀ, ਨਹੀਂ ਵੀ ਲੱਗ ਜੇ ਜੀ ਦਿਹਾੜੀ। ਹਾਂ, ਪ੍ਰਾਈਵੇਟ ਕੰਮ ਨਹੀਂ ਜੀ।
ਅੱਛਾ ਅੱਛਾ, ਲੱਗ ਜੇ ਲੱਗ ਜੇ ਦਾ ਹੈ ਨਾ।
ਹਾਂ ਜੀ ਹਾਂ,
ਅੱਛਾ, ਤੇ ਫਿਰ ਨੌਜਵਾਨ ਤਾਂ ਫਿਰ ਹੁਣ ਤਾਂ ਕਿੱਥੇ ਰਹਿੰਦੇ ਹੋਣਗੇ? ਨੌ- ਚੰਗੇ ਭਲੇ ਪਿੰਡਾਂ 'ਚ ਨਹੀਂ ਰਹਿੰਦੇ ਪਏ ਬਾਹਰ।
ਬੜਾ ਮੁਸ਼ਕਲ ਹੈ ਜੀ। ਉਹੀ ਕਮ ਉਹੀ ਕਮਾਉਣਾ ਜੀ, ਉਹੀ ਖਾਣਾ ਹੈ।
ਹੂੰ।
ਜੇ ਨਾ ਦਿਹਾੜੀ ਲਾਉਂਗੇ ਤਾਂ ਬੜਾ ਔਖਾ ਹੈ ਜੀ।
ਸਰ, ਕਿੰਨੇ ਬੱਚੇ ਹੈਗੇ ਨੇ ਇੱਥੇ?
ਆਪਣੇ ਕੋਲ ਚੌਂਹਠ ਬੱਚੇ ਹੈ ਜੀ ਇੱਥੇ ਟੋਟਲ।
ਅੱਛਾ, ਤੁਸੀਂ ਡੈਪੂਟੇਸ਼ਨ ਤੇ ਜੀ?
ਹਾਂ, ਮੈਂ ਡੈਪੂਟੇਸ਼ਨ 'ਤੇ ਹੈ ਜੀ। ਬੱਚੇ ਸਰ ਸਾਨੂੰ ਮੈਨੇਜ ਕਰਨੇ ਬੜੇ ਔਖੇ ਹੈ, ਕਿਉਂਕਿ ਇੱਕ ਤਾਂ ਇਹ ਸਕੂਲ ਹੈ ਜਿਹੜਾ ਨਰਸਰੀ ਤੋਂ ਲੈ ਕੇ ਪੰਜਵੀਂ ਤੱਕ ਹੈ।
ਹੂੰ।
ਬਹੁਤ ਛੋਟੇ ਨਰਸਰੀ ਦੇ ਬੱਚੇ ਹੁੰਦੇ ਆ, ਉਹਨਾਂ ਨੂੰ ਵਿੱਚ ਬਿਠਾਉਣਾ ਪੈਂਦਾ ਔਰ ਜਿਹੜੇ ਪੰਜਵੀਂ ਦੇ ਵੱਡੇ ਬੱਚੇ ਉਹਨਾਂ ਨੂੰ ਵਿੱਚ ਬਿਠਾਉਣਾ ਪੈਂਦਾ। ਬੜੀ ਦਿੱਕਤ ਆਉਂਦੀ ਹੈ ਮੈਨੇਜ ਕਰਨ ਲੱਗਿਆਂ।
ਹਾਂ, ਇਹ ਮੈਡਮ ਪਿੰਡ ਤੋਂ ਨੇ ਅਤੇ ਇਹ ਸੇਵਾ ਦੇ ਤੌਰ 'ਤੇ ਇੱਥੇ ਪੜ੍ਹਾਉਣ ਆਉਂਦੇ ਆ, ਸਾਡੀ ਹੈਲਪ ਕਰਦੇ ਸਕੂਲ ਦੇ ਵਿੱਚ।
ਮੁਹਾਲੀ ਦੇ ਮਸੌਲ ਪਿੰਡ ਤੋਂ ਆਓ ਤੁਹਾਨੂੰ ਦਿਖਾਉਂਦੇ ਹਾਂ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਦਾ ਇੱਕ ਮਾਡਲ। ਇਹ ਮਾਡਲ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿਉਂਕਿ ਇਹ ਮਾਡਲ ਥੋੜਾ ਅਨਸੇਫ ਹੈ। ਡਿਕਲੇਅਰ ਕੀਤਾ ਗਿਆ ਪੀਡਬਲਯੂਡੀ ਮਿਨਿਸਟਰੀ ਵੱਲੋਂ, ਜਿਹੜੇ ਪੀਡਬਲਯੂਡੀ ਵਿਭਾਗ ਪੰਜਾਬ ਦਾ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਸਕੂਲ ਅਨਸੇਫ ਹੈ ਬੱਚਿਆਂ ਦੇ ਲਈ। ਤੇ ਉਸ ਤੋਂ ਬਾਅਦ ਹਰਜੋਤ ਬੈਂਸ, ਜਿਹੜੇ ਕਿ ਸਿੱਖਿਆ ਮੰਤਰੀ ਨੇ ਪੰਜਾਬ ਦੇ, ਉਹ ਆਏ ਵੀ ਸੀਗੇ। ਉਹਨਾਂ ਨੇ ਐਲਾਨ ਵੀ ਕੀਤਾ ਇੱਥੇ ਕਿ ਅਸੀਂ ਪੰਜਾਹ ਲੱਖ ਰੁਪਏ ਦੇਵਾਂਗੇ, ਇਹ ਸਕੂਲ ਸਾਰਾ ਢਾਹ ਕੇ ਦੁਬਾਰਾ ਬਣਾਵਾਂਗੇ ਤੇ ਸਕੂਲ ਹੋਏਗਾ ਹਾਈਟੈਕ। ਪੰਜਵੀਂ ਤੱਕ ਇਹ ਮਿਡਲ ਸਕੂਲ ਹੈਗਾ ਤੇ ਪੰਜਵੀਂ ਤੋਂ ਬਾਅਦ ਇੱਥੋਂ ਕਰੀਬ ਕਰੀਬ ਅੱਠ ਕਿਲੋਮੀਟਰ ਦੂਰ ਬੱਚੇ ਜਾਂਦੇ ਨੇ ਨਾਡਾ ਸਕੂਲ ਦੇ ਵਿੱਚ ਪੜ੍ਹਨ। ਉੱਥੇ ਜਾਣ ਦੇ ਲਈ ਵਹੀਕਲ ਕੀ ਇਸਤੇਮਾਲ ਕਰਦੇ ਨੇ, ਕਈ ਵਾਰ ਊਠ ਤੇ ਜਾਣਾ ਪੈਂਦਾ, ਕਈ ਵਾਰ ਬਾਈਕ ਤੇ ਤੇ ਕਈ ਵਾਰ ਪੈਦਲ। ਤਾਂ ਇਹ ਸਕੂਲ ਦਾ ਮਾਡਲ ਤੁਸੀਂ ਦੇਖ ਲਓ। ਇਹ ਸਕੂਲ ਬੜਾ ਚਕਾਚੌਂਧ ਦਿਖੇਗਾ ਤੁਹਾਨੂੰ। ਇਹ ਜਿਹੜੇ ਝੂਲੇ ਹੈਗੇ ਨੇ, ਇਹ ਸਾਰਾ ਚੀਜ਼ ਜਿਹੜਾ ਬੱਚਿਆਂ ਦੇ ਖੇਡਣ ਲਈ ਪੂਰਾ ਬਣਾਇਆ ਗਿਆ ਪਲੇਗਰਾਊਂਡ, ਇਹ ਬੜਾ ਤੁਹਾਨੂੰ ਹਾਈਟੈਕ ਲਗਜ਼ਰੀ ਦਿਖੇਗਾ। ਮੇਰੀ ਅੱਖ ਦੇ ਨਾਲ ਤਾਂ ਸ਼ਾਇਦ ਇਹ ਕੁਝ ਹੋਰ ਦਿਖੇਗਾ, ਸ਼ਾਇਦ ਸਰਕਾਰ ਦੀ ਅੱਖ ਦੇ ਨਾਲ ਇਹ ਲਗਜ਼ਰੀ ਹੋਏਗਾ। ਇਹ ਸਕੂਲ ਦੇ ਵਿੱਚ ਚੌਂਹਠ ਬੱਚੇ ਨੇ, ਚੌਂਹਠ ਬੱਚੇ ਇੱਕ ਛੱਤ ਦੇ ਥੱਲੇ ਪੜ੍ਹਦੇ ਨੇ ਤੇ ਸਕੂਲ ਦੇ ਵਿੱਚ ਕਿੰਨੇ ਟੀਚਰ ਨੇ ਇਹ ਜਾਣ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ। ਮਹਿਜ਼ ਇੱਕ ਟੀਚਰ, ਉਹ ਵੀ ਡੈਪੂਟੇਸ਼ਨ ਤੇ। ਸਕੂਲ ਕੋਲੇ ਟੀਚਰ ਨਹੀਂ, ਇੱਕ ਜਿਹੜੇ ਟੀਚਰ ਸੀਗੇ ਉਹਨਾਂ ਦੀ ਬੀਐਲਓ ਡਿਊਟੀ ਲੱਗ ਚੁੱਕੀ ਹੈ ਤੇ ਸਕੂਲ ਚੱਲਦਾ ਹੈ ਰਾਮ ਭਰੋਸੇ। ਤਾਂ ਸਕੂਲ ਦਾ ਇਹ ਬਾਥਰੂਮ ਹੈ ਤੇ ਇਹ ਵਿਵਸਥਾ ਹੈਗੀ ਹੈ ਜਿਹੜੀ ਬੱਚਿਆਂ ਦੇ ਲਈ ਕੀਤੀ ਗਈ ਹੈ। ਹੁਣ ਤੁਹਾਨੂੰ ਸਕੂਲ ਦੇ ਅੰਦਰ ਜਿਹੜੀ ਕਿ ਬਿਲਡਿੰਗ ਅਨਸੇਫ ਹੈ, ਉਹਦੇ ਅੰਦਰ ਬੱਚੇ ਬੈਠੇ ਦਿਖਾ ਦਿੰਦੇ ਆ। ਇਸੇ ਪਿੰਡ ਮਸੌਲ ਪਿੰਡ ਦੇ, ਮਸੌਲ ਪਿੰਡ ਦਾ ਆਖਰੀ ਪਿੰਡ ਹੈਗਾ, ਜਿਹੜੇ ਆਖਰੀ ਪਿੰਡ ਦੇ ਵਿੱਚ ਇਹ ਬੱਚੇ ਕਰੀਬ ਕਰੀਬ ਚੌਂਹਠ ਬੱਚੇ ਹੈਗੇ ਨੇ ਜਿਹੜੇ ਪੜ੍ਹਦੇ ਨੇ। ਛੋਟੇ ਛੋਟੇ ਪਿਆਰੇ ਪਿਆਰੇ ਮਾਸੂਮ ਬੱਚੇ ਨੇ ਤੇ ਜਾਨਾਂ ਇਹਨਾਂ ਦੀਆਂ ਰਿਸਕ 'ਚ ਹੈ ਕਿਉਂਕਿ ਪੀਡਬਲਯੂਡੀ ਵੱਲੋਂ ਇਹ ਅਨਸੇਫ ਘੋਸ਼ਿਤ ਕੀਤਾ ਗਿਆ। ਟੀਚਰ ਇੱਕ ਹੈਗੇ ਨੇ ਇੱਥੇ ਜਿਹੜੇ ਕਿ ਸਾਰੇ ਬੱਚਿਆਂ ਨੂੰ ਪੜ੍ਹਾ ਰਹੇ ਨੇ। ਔਖਾ ਤਾਂ ਬੜਾ ਹੁੰਦਾ ਕਿਉਂਕਿ ਬੱਚੇ ਬੜੇ ਛੋਟੇ ਨੇ, ਇੱਕੋ ਕਲਾਸ ਦੇ ਵਿੱਚ ਜਦੋਂ ਬੈਠਣਾ ਪਵੇ ਤਾਂ ਕੀ ਸਿਲੇਬਸ ਕਵਰ ਹੋਊਗਾ, ਕਿਵੇਂ ਪੜ੍ਹਾਈ ਹੋਊਗੀ, ਕਿਵੇਂ ਸਿਰੇ ਚੜ੍ਹਨਗੀ। ਪੰਜਾਬ ਦੀ ਜਿਹੜੀ ਸਕੂਲ ਦੀ ਵਿਵਸਥਾ ਹੈਗੀ ਆ, ਜਿਹੜਾ ਸਿੱਖਿਆ ਮਾਡਲ ਹੈਗਾ ਪੰਜਾਬ ਸਰਕਾਰ ਦਾ, ਸੋ ਕਾਲਡ ਕਹਿ ਸਕਦੇ ਉਹਨੂੰ। ਤਾਂ ਇਹ ਮੈਡਮ ਜਿਹੜੇ ਹੈਗੇ ਨੇ ਪਿੰਡ ਤੋਂ ਨੇ, ਜਿਹੜੇ ਕਿ ਇੱਕ ਸੇਵਾ ਦੇ ਤੌਰ ਤੇ ਟੀਚਰ ਸਾਹਿਬ ਦੇ ਨਾਲ ਲੱਗੇ ਨੇ। ਸਰ ਸਾਡੇ ਨਾਲ। ਸਰ, ਕਿੰਨੇ ਬੱਚੇ ਹੈਗੇ ਨੇ ਇੱਥੇ?
ਆਪਣੇ ਕੋਲ ਚੌਂਹਠ ਬੱਚੇ ਆ ਜੀ ਇੱਥੇ ਟੋਟਲ।
ਅੱਛਾ, ਤੁਸੀਂ ਡੈਪੂਟੇਸ਼ਨ ਤੇ ਜੀ?
ਹਾਂ, ਮੈਂ ਡੈਪੂਟੇਸ਼ਨ 'ਤੇ ਜੀ, ਮੇਰੀ ਡਿਊਟੀ ਹੈ ਜਿਹੜੀ ਉਹ ਕਾਂਸਲ ਪਿੰਡ ਦੇ ਵਿੱਚ ਹੈ ਪਰਮਾਨੈਂਟ, ਤਾਂ ਮੈਨੂੰ ਇੱਥੇ ਡੈਪੂਟੇਸ਼ਨ 'ਤੇ ਲਾਇਆ ਗਿਆ।
ਹੂੰ ਹੂੰ ਅੱਛਾ, ਤੇ ਬੱਚੇ ਫਿਰ ਕਿਵੇਂ ਮੈਨੇਜ ਹੁੰਦੇ ਨੇ?
ਬੱਚੇ ਸਰ ਸਾਨੂੰ ਮੈਨੇਜ ਕਰਨੇ ਬੜੇ ਔਖੇ ਹੈ, ਕਿਉਂਕਿ ਇੱਕ ਤਾਂ ਇਹ ਸਕੂਲ ਹੈ ਜਿਹੜਾ ਨਰਸਰੀ ਤੋਂ ਲੈ ਕੇ ਪੰਜਵੀਂ ਤੱਕ ਹੈ। ਬਹੁਤ ਛੋਟੇ ਨਰਸਰੀ ਦੇ ਬੱਚੇ ਹੁੰਦੇ ਆ, ਉਹਨਾਂ ਨੂੰ ਵਿੱਚ ਬਿਠਾਉਣਾ ਪੈਂਦਾ ਔਰ ਜਿਹੜੇ ਪੰਜਵੀਂ ਦੇ ਵੱਡੇ ਬੱਚੇ ਉਹਨਾਂ ਨੂੰ ਵਿੱਚ ਬਿਠਾਉਣਾ ਪੈਂਦਾ।
ਹੂੰ
ਬੜੀ ਦਿੱਕਤ ਆਉਂਦੀ ਹੈ ਮੈਨੇਜ ਕਰਨ ਲੱਗਿਆਂ, ਪਰ ਫਿਰ ਵੀ ਅਸੀਂ ਔਖੇ ਸੌਖੇ ਇਹਨਾਂ ਨੂੰ ਮੈਨੇਜ ਕਰਦੇ ਹਾਂ।
ਅੱਛਾ, ਤੁਹਾਡੇ ਨਾਲ ਇਹ ਪਿੰਡ ਤੋਂ ਹੀ ਨੇ ਮੈਡਮ?
ਹਾਂ, ਇਹ ਮੈਡਮ ਪਿੰਡ ਤੋਂ ਨੇ ਅਤੇ ਇਹ ਸੇਵਾ ਦੇ ਤੌਰ 'ਤੇ ਇੱਥੇ ਪੜ੍ਹਾਉਣ ਆਉਂਦੇ ਆ, ਸਾਡੀ ਹੈਲਪ ਕਰਦੇ ਸਕੂਲ ਦੇ ਵਿੱਚ।
ਹੂੰ ਅੱਛਾ, ਤੇ ਜਿਹੜੇ ਮੇਨ ਟੀਚਰ ਜਿਹੜੇ ਇੱਥੇ ਪੋਸਟਿੰਗ ਹੈਗੀ ਉਹ ਕਿੱਥੇ ਆ?
ਸਰ ਇੱਥੇ ਨਾ ਦੋ ਟੀਚਰਾਂ ਦੀ ਪੋਸਟਿੰਗ ਸੀਗੀ, ਉਹ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਉਹਨਾਂ ਨੂੰ ਸਸਪੈਂਡ ਕਰਤਾ ਸੀਗਾ। ਉਸ ਤੋਂ ਬਾਅਦ ਇੱਥੇ ਕੋਈ ਨਵੀਂ ਜਿਹੜੇ ਹੈਗੇ ਟੀਚਰ ਨਹੀਂ ਦਿੱਤੇ ਗਏ ਪਰਮਾਨੈਂਟ। ਇੱਥੇ ਆਰਜੀ ਤੌਰ 'ਤੇ ਹੀ ਸਾਰੇ ਟੀਚਰ ਲਾ ਕੇ ਪ੍ਰਬੰਧ ਚਲਾਇਆ ਜਾ ਰਿਹਾ ਹੈ।
ਅੱਛਾ, ਤੁਸੀਂ ਪਿੰਡ ਤੋਂ ਹੀ ਹੋ ਜੀ? ਕੀ ਨਾਮ ਹੈ ਜੀ?
ਮੇਰਾ ਨਾਮ ਸੰਦੀਪ ਕੌਰ।
ਅੱਛਾ, ਸੇਵਾ ਕਰ ਰਹੇ ਹੋ।
ਹਾਂਜੀ।
ਘੱਟੋ ਘੱਟ ਤੁਹਾਨੂੰ ਤਾਂ ਸਲੂਟ ਕਰਨਾ ਬਣਦਾ ਸਾਨੂੰ ਵੀ ਤੁਸੀਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਦੋਂ ਕੋਈ ਸੇਵਾ ਕਰਕੇ ਹੀ ਨਹੀਂ ਰਾਜੀ ਤਾਂ ਤੁਸੀਂ, ਹਾਲਾਂਕਿ ਤੁਹਾਨੂੰ ਨਹੀਂ ਪਤਾ ਸੀ ਕਿ ਮੀਡੀਆ ਵਾਲੇ ਆਉਣਗੇ ਤੇ ਮੇਰੀ ਸੇਵਾ ਨੂੰ ਦਿਖਾਉਣਗੇ, ਲੇਕਿਨ ਫਿਰ ਵੀ ਤੁਸੀਂ ਲਗਾਤਾਰ ਕਿੰਨੇ ਟਾਈਮ ਤੋਂ ਸੇਵਾ ਕਰ ਰਹੇ
ਮੈਨੂੰ ਲਗਾਤਾਰ ਹੋ ਗਏ ਪੰਜ ਛੇ ਮਹੀਨੇ ਹੋ ਗਏ।
ਹੋ? ਅੱਛਾ, ਪਿੰਡ ਤੋਂ ਹੀ ਹੋ?
ਹਾਂਜੀ ਹਾਂਜੀ, ਪਿੰਡ ਤੋਂ।
ਕਿੰਨੇ ਪੜ੍ਹੇ ਹੋਏ ਹੋ?
ਮੈਂ ਪਲੱਸ ਟੂ ਕੀਤੀ ਹੋਈ ਹੈ, ਬੀ ਏ ਕਰ ਰਹੀ ਹਾਂ।
ਅੱਛਾ, ਬੀਏ ਕਰ ਰਹੇ ਹੋ, ਨਾਲ ਨਾਲ ਬੱਚਿਆਂ ਨੂੰ ਪੜ੍ਹਾ ਵੀ ਰਹੇ ਹੋ।
ਹਾਂਜੀ।
ਘੱਟੋ ਘੱਟ ਤੁਹਾਨੂੰ ਸਲੂਟ ਜ਼ਰੂਰ ਕਰਨਾ ਬਣਦਾ। ਸਰਕਾਰ ਨੂੰ ਅਸੀਂ ਕਰੀਏ ਨਾ ਕਰੀਏ, ਸਰਕਾਰ ਤਾਂ ਚਲੋ ਆਰਾਮ ਭਰੋਸੇ ਹੀ ਕੰਮ ਸਭ ਚੱਲੀ ਜਾਂਦਾ। ਇਹ ਬੱਚੇ ਬੜੇ ਛੋਟੇ ਛੋਟੇ ਪਿਆਰੇ ਪਿਆਰੇ ਨੇ ਜਿਹੜੇ ਇੱਥੇ ਪੜ੍ਹ ਰਹੇ ਨੇ। ਹਾਲਾਂਕਿ ਇਹਨਾਂ ਦੀ ਮਿਹਨਤ ਦੇ ਵਿੱਚ, ਜਜ਼ਬੇ ਦੇ ਵਿੱਚ ਕੋਈ ਕਮੀ ਨਹੀਂ। ਮੈਂ ਇਸ ਗੱਲ ਨੂੰ ਵੀ ਐਪਰੀਸ਼ੀਏਟ ਕਰਦਾ ਕਿ ਇਹ ਬੱਚੇ ਜਿਹੜੇ ਹੈਗੇ ਨੇ ਉਹ ਪੜ੍ਹਨ ਦਾ ਜਜ਼ਬਾ ਜ਼ਰੂਰ ਰੱਖਦੇ ਨੇ। ਤਾਂ ਇਹ ਸਕੂਲਾਂ ਦਾ ਜਿਹੜਾ ਹਾਲ ਹੈਗਾ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਕੀ ਦਿੱਕਤਾਂ ਆਉਂਦੀਆਂ ਪਿੰਡ 'ਚ?
ਦਿੱਕਤ ਇੱਕ ਤਾਂ ਇਹੀ ਹੈ, ਸੜਕ ਬਣ ਜਾ।
ਹੂੰ
ਇਹ ਦੇਖ ਲੈ, ਤੁਸੀਂ ਦੇਖ ਕੇ ਆਏ, ਜੇ ਕਿਸੇ ਨੇ ਮਕਾਨ ਇੰਟ ਕੋਈ ਨਹੀਂ ਆ ਰਹੀ।
ਹੂੰ ਹੂੰ ਅੱਛਾ
ਕਿਉਂ ਗੱਡੀਆਂ ਵਾਲੇ ਆਉਂਦੇ ਨਹੀਂ?
ਅੱਛਾ।
ਅੱਛਾ, ਪਾਣੀ ਆਈ ਜਾ ਜੀ, ਪਾਣੀ ਨੂੰ ਬਿੱਲ ਅਗਲੇ ਨੂੰ ਉਹ ਬਿਜਲੀ ਆ ਰਹੀ ਹੈ ਜੀ, ਕਦੀ ਪੰਜ ਮਿੰਟ ਬੰਦ ਹੋ ਜਾ, ਕਦੀ ਘੰਟਾ ਬੰਦ ਹੋ ਜਾ।
ਹੂੰ ਬਿਜਲੀ ਕਿਵੇਂ? ਹੂੰ ਅੱਛਾ, ਤੇ ਸਕੂਲ ਹੈਗਾ ਤੁਹਾਡੇ ਕੋਲ?
ਸਕੂਲ ਪੰਜਵੀਂ ਕਾ ਜੀ ਉਹ।
ਅੱਛਾ, ਤੇ ਬਾਅਦ ਉਸ ਤੋਂ ਬਾਅਦ ਬੱਚੇ ਕਿੱਥੇ ਪੜ੍ਹਦੇ ਨੇ?
ਹੋ ਰਿਹਾ ਜੀ। ਟਾਂਡਾ ਕਰਾਰਾ।
ਕਿੰਨੀ ਦੂਰ? ਇਹ ਕਿੰਨੀ ਦੂਰ ਹੈ ਇੱਥੋਂ?
ਅੱਠ ਕਿਲੋਮੀਟਰ।
ਅੱਛਾ, ਕਿਵੇਂ ਜਾਂਦੇ ਫਿਰ ਬੱਚੇ ਤੇ?
ਪੈਰਾਂ ਕੋਈ ਸਾਧਨ ਹੈ ਕਿਸੇ ਕਾ, ਉਹ ਬਟਾਂ ਜਹਾਂ ਇੱਕ ਇੱਕ ਦੋ ਦੋ ਐਂ ਜਾਂਦੇ ਆ।
ਹੂੰ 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 ਔਖੇ ਕਿੰਨੇ ਕੁ ਹੁੰਦੇ ਆ?
ਔਖੇ ਤਾਂ ਬਹੁਤ ਆ ਜੀ, ਔਖਾ ਕਿ ਨਾ ਤੁਸੀਂ ਉਹ ਕਰੋ, ਔਖੇ ਤਾਂ ਬਹੁਤ ਆ।
ਹੂੰ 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 ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਇੱਕ ਤਾਂ ਸਕੂਲ ਬਣ ਜਾ ਜੀ ਉਹ ਬੱਚਿਆਂ ਦਾ ਅੱਠਵੀਂ ਕਾ।
ਹੂੰ ਹੂੰ
ਅੱਛਾ, ਇੱਕ ਲਾਈਟ ਤਾਂ ਆ ਰਹੀ ਹੈ ਜਿੰਨੀ ਆ ਰਹੀ, ਚਲੋ ਇਹ ਵੀ ਤਾਂ ਠੀਕ ਆ।
ਹੂੰ ਹੂੰ।
ਲਾਈਟ ਪਹਿਲਾਂ ਦਿੱਕਤ ਆਉਂਦੀ।
ਦਿੱਕਤ ਇਹਦੇ ਪਾਣੀ ਦੀ ਵੀ ਹੈਗੀ ਹੈ ਜੀ।
ਹੂੰ ਹੂੰ
ਬਾਕੀ ਆਪਣਾ ਰੋਡ ਤੁਸੀਂ ਦੇਖ ਹੀ ਲਿਆ, ਰੋਡ ਸਾਰਾ ਟੁੱਟਿਆ ਪਿਆ ਜੀ।
ਹੂੰ ਹੂੰ ਸਕੂਲ?
ਬਾਕੀ ਸਕੂਲ ਨਹੀਂ ਹੈਗਾ ਜੀ, ਸਕੂਲ ਪੰਜਵੀਂ ਤੱਕ ਹੈ ਜੀ ਇੱਥੇ ਜੀ।
ਹੂੰ ਹੂੰ
ਸਕੂਲ ਵੀ ਟੁੱਟਿਆ ਪਿਆ ਜੀ, ਉੱਪਰ ਛੱਤਾਂ ਝੜਦੀਆਂ ਜੀ ਬੱਚਿਆਂ ਦੇ। ਪੰਜਵੀਂ ਤੋਂ ਬਾਅਦ ਜੀ ਆਪਣਾ ਟਾਂਡਾ ਕਰੋਰ ਜਾਂਦੇ ਆ ਜੀ, ਇੱਧਰ ਆਪਣਾ ਨਾਡਾ ਜਾਂਦੇ ਆ ਜੀ।
ਦੂਰ ਜਾਂਦੇ ਇੱਥੇ। ਹੂੰ ਹੂੰ
ਹਾਂਜੀ, ਦਸ ਬਾਰਾਂ ਕਿਲੋਮੀਟਰ ਜਾਣਾ ਪੈਂਦਾ, ਹਾਂਜੀ, ਤੁਰ ਕੇ ਜੀ।
ਤੁਰ ਕੇ?
ਅਮਰੀਕ ਸਿੰਘ ਆ ਜੀ, ਪਿੰਡ ਮਸੌਲ ਮੇਰਾ।
ਹੂੰ
ਇਹ ਜੀ ਸੜਕ ਦੀ ਦਿੱਕਤਦਾਰੀ ਹੈ, ਇੱਕ ਸਕੂਲ ਦੀ ਆ ਜੀ, ਡਿਸਪੈਂਸਰੀ ਨਹੀਂ ਹੈਗੀ ਕੋਈ।
ਹੂੰ ਅੱਛਾ।
ਹਾਂਜੀ, ਪਾਣੀ ਦੀ ਦਿੱਕਤਦਾਰੀ ਹੈ ਜ਼ਿਆਦਾ, ਇਹ ਦਿੱਕਤਦਾਰੀ।
ਹੂੰ ਤੇ ਬਿਜਲੀ?
ਹਾਂਜੀ, ਬਿਜਲੀ ਦੀ ਵੀ ਦਿੱਕਤਦਾਰੀ ਹੈ ਜੀ ਜ਼ਿਆਦਾ।
ਬਿਜਲੀ? ਅੱਛਾ, ਫਿਰ ਜਦੋਂ ਇੱਥੋਂ ਕੰਮ ਕੁੰਮ ਮਿਲ ਜਾਂਦਾ ਇੱਥੇ ਕੰਮ ਹੈ?
ਨਹੀਂ ਜੀ, ਬਾਹਰ ਜਾਂਦੇ ਕੰਮ ਕਰਨੇ ਨੂੰ।
ਅੱਛਾ, ਕੋਈ ਕੰਮ ਕੋਈ ਰੁਜ਼ਗਾਰ ਨਹੀਂ।
ਨਹੀਂ, ਕੋਈ ਰੁਜ਼ਗਾਰ ਨਹੀਂ ਹੈ ਜੀ।
ਤੇ ਬੱਚੇ ਫਿਰ ਜੇ ਪੜ੍ਹਨਾ ਹੋਵੇ ਬੱਚਿਆਂ ਨੇ, ਫਿਰ ਕਿੱਥੇ ਜਾਂਦੇ ਆ?
ਦੂਸਰੇ ਪਿੰਡ ਜਾ ਰਹੇ ਜੀ, ਉਹ ਟਾਂਡਾ ਪਿੰਡ, ਉਰੇ ਬਾਰਾਂ ਕਿਲੋਮੀਟਰ ਆ ਜੀ।
ਕਿੰਨੀ ਦੂਰ ਹੈ ਇੱਥੋਂ? ਅੱਛਾ, ਤੇ ਕਿਵੇਂ ਜਾਂਦੇ ਬੱਚੇ ਫਿਰ?
ਪੈਦਲ ਜਾਂਦੇ ਆ ਜੀ।
ਬਾਰਾਂ ਕਿਲੋਮੀਟਰ।
ਹਾਂਜੀ, ਅਪ ਡਾਊਨ ਪੈਦਲ ਕਰਦੇ ਆ।
ਤੁਸੀਂ
ਇਹੀ ਸਕੂਲ ਬਾਰੇ ਮੰਗ ਕਰਦੇ ਆ ਜੀ, ਸਕੂਲ ਉਰੇ ਬਾਰ੍ਹਵੀਂ ਤੱਕ ਹੋ ਜਾਏ, ਅੱਠਵੀਂ ਤੱਕ ਹੋ ਜਾਏ, ਇਹ ਕਹਿੰਦੇ ਆ ਜੀ।
ਹੂੰ ਅੱਛਾ, ਛੋਟੇ ਬੱਚਿਆਂ ਨੂੰ ਦਿੱਕਤ ਆਉਂਦੀ ਹੈ ਜੀ?
ਹਾਂਜੀ, ਹਾਂ, ਦਿੱਕਤ ਆਉਂਦੀ ਆ ਜੀ, ਫਿਰ ਬਾਰਿਸ਼ਾਂ 'ਮ ਜਾਂਦੇ ਨੇ ਜੀ, ਫਿਰ ਮੁੜ ਆਉਂਦੇ ਬਾਅਦ ਮਾ, ਜੇ ਨਦੀ ਨੁਦੀਆਂ ਆ ਜੇ ਅੱਗੇ ਫਿਰ ਮੈਡਮਾਂ ਮੋੜ ਦਿੰਦੀਆਂ।
ਹੂੰ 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 ਹੂੰ।
ਇਹ ਸਮੱਸਿਆ ਜੀ ਸਾਡੀ।
ਪੰਜਾਬ ਦੇ ਸਾਢੇ ਤੇਰਾਂ ਹਜ਼ਾਰ ਪਿੰਡਾਂ ਦੀ ਤਰ੍ਹਾਂ ਮਸੌਲ ਪਿੰਡ ਦੇ ਲੋਕਾਂ ਦੇ ਨਾਲ ਵੀ aam aadmi party ਦੇ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ ਕਿ ਸਾਡੀ ਸਰਕਾਰ ਬਣੀ ਤਾਂ ਅਸੀਂ ਪਿੰਡ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਬਣਾਵਾਂਗੇ, ਅਸੀਂ ਪਿੰਡ ਦੇ ਵਿੱਚ ਹਸਪਤਾਲ ਬਣਾਵਾਂਗੇ, ਅਸੀਂ ਪਿੰਡ ਦੇ ਵਿੱਚ ਮੋਬਾਈਲ ਟਾਵਰ ਲਗਵਾ ਦਾਂਗੇ ਤਾਂ ਕਿ ਮੋਬਾਈਲ ਦੀ ਸੁਵਿਧਾ ਵੀ ਪਿੰਡ ਦੇ ਲੋਕਾਂ ਨੂੰ ਮਿਲ ਸਕੇ, ਅਸੀਂ ਪਿੰਡ ਦੇ ਵਿੱਚ ਬਿਜਲੀ ਪਾਣੀ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਲੇਕਿਨ ਇਹ ਵਾਅਦੇ ਵਫਾ ਨਾ ਹੋ ਸਕੇ। ਹਲੇ ਵੀ ਪਿੰਡ ਦੇ ਲੋਕ ਇੰਤਜ਼ਾਰ ਕਰ ਰਹੇ ਨੇ ਕਿ ਸਰਕਾਰ ਦੇ ਵਾਅਦੇ ਕਦੋਂ ਪੂਰੇ ਹੋਣਗੇ। ਹਾਲਾਂਕਿ ਪਿਛਲੀ ਕੈਪਟਨ ਸਰਕਾਰ 'ਚ ਵੀ ਬਹੁਤ ਸਾਰੇ ਵਾਅਦੇ ਕੀਤੇ ਗਏ, ਲੇਕਿਨ ਜਿਹਨੇ ਵੀ ਵਾਅਦਾ ਕੀਤਾ ਵਫਾ ਨਾ ਕੀਤਾ। ਕੈਮਰਾਮੈਨ ਸਿਕੰਦਰ ਦੇ ਨਾਲ ਰਵਿੰਦਰ ਮੀਤ, P T C news, Masaul, Mohali.